ਮਾਨਸਾ ਜ਼ਿਲ੍ਹੇ ਦੇ ਪਿੰਡ ਘਰਾਂਗਣਾ ਵਿਖੇ ਰਜਵਾਹਾ ਟੁੱਟਣ ਕਾਰਨ 100 ਏਕੜ ਕਣਕ ਦੀ ਫਸਲ ਵਿੱਚ ਪਾਣੀ ਭਰ ਜਾਣ ਨਾਲ ਕਣਕ ਦੀ ਫਸਲ ਹੋਈ ਤਬਾਹ। ਅੱਜ ਦੁਪਹਿਰ ਕਰੀਬ 1 ਵਜੇ ਜਾਣਕਾਰੀ ਦਿੰਦਿਆਂ ਪਿੰਡ ਵਾਸੀ ਕਾਕਾ ਸਿੰਘ ਨੇ ਕਿਹਾ ਕਿ ਉਹਨਾਂ ਵੱਲੋਂ ਓਵਰਫਲੋ ਚੱਲ ਰਹੇ ਪਾਣੀ ਦੀ ਸੂਚਨਾ ਨਹਿਰੀ ਵਿਭਾਗ ਦੇ ਅਧਿਕਾਰੀਆਂ ਨੂੰ ਦੇ ਦਿੱਤੀ ਗਈ ਸੀ, ਪਰ ਅਧਿਕਾਰੀਆਂ ਨੇ ਇਸ ਗੱਲ ਵੱਲ ਕੋਈ ਧਿਆਨ ਨਹੀਂ ਦਿੱਤਾ, ਜਿਸ ਦੇ ਚੱਲਦਿਆਂ ਬੀਤੀ ਦੇਰ ਰਾਤ 11-12 ਵਜੇ ਦੇ ਕਰੀਬ ਰਜਵਾਹਾ ਟੁੱਟਣ ਕਾਰਨ ਕਿਸਾਨਾਂ ਦੀ ਫਸਲ ਬਰਬਾਦ ਹੋ ਚੁੱਕੀ ਹੈ। ਉਹਨਾਂ ਕਿਹਾ ਕਿ ਪਹਿਲਾਂ ਕਣਕ ਦੀ ਫਸਲ ਨੂੰ ਸੁੰਡੀ ਨੇ ਖਾ ਲਿਆ ਤੇ ਕਿਸਾਨਾਂ ਵੱਲੋਂ ਦੁਬਾਰਾ ਕਣਕ ਦੀ ਫਸਲ ਦੀ ਬਿਜਾਈ ਕੀਤੀ ਗਈ ਸੀ, ਜਿਸ ਕਾਰਨ ਹੁਣ ਰਜਵਾਹਾ ਟੁੱਟਣ ਕਾਰਨ ਕਣਕ ਦੀ ਫਸਲ ਤਬਾਹ ਹੋ ਚੁੱਕੀ ਹੈ। ਉਹਨਾਂ ਕਿਹਾ ਕਿ ਰਜਵਾਹਾ ਖਸਤਾ ਹੋ ਚੁੱਕਿਆ ਸੀ ਅਤੇ ਇਸ ਦੀ ਸਫਾਈ ਵੀ ਲੰਮੇ ਸਮੇਂ ਤੋਂ ਨਹੀਂ ਕੀਤੀ ਗਈ ਅਤੇ ਰਜਵਾਹਾ ਪਹਿਲਾਂ ਵੀ ਕਈ ਵਾਰ ਟੁੱਟ ਚੁੱਕਿਆ ਹੈ, ਪਰ ਇਸ ਪਾਸੇ ਨਹਿਰੀ ਵਿਭਾਗ ਦਾ ਕੋਈ ਧਿਆਨ ਨਹੀਂ ਹੈ। ਉੱਥੇ ਹੀ ਉਹਨਾਂ ਕਿਹਾ ਕਿ ਨਹਿਰੀ ਵਿਭਾਗ ਦੇ ਅਧਿਕਾਰੀ ਅੱਜ ਸਵੇਰੇ ਆਏ ਹਨ, ਜਿਸ ਤੋਂ ਬਾਅਦ ਰਜਵਾਹੇ ਦੇ ਵਿੱਚ ਪਾਣੀ ਬੰਦ ਹੋ ਗਿਆ। ਉਹਨਾਂ ਸਰਕਾਰ ਨੂੰ ਅਪੀਲ ਕਰਦਿਆਂ ਕਿਹਾ ਕਿ ਤੁਰੰਤ ਰਜਵਾਹੇ ਦੇ ਟੁੱਟਣ ਕਾਰਨ ਬਰਬਾਦ ਹੋਈ ਕਣਕ ਦੀ ਫਸਲ ਦਾ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ।
ਇਹ ਜੀ ਇੱਕ ਵਾਰੀ ਨਹੀਂ ਟੁੱਟਿਆ, ਇਹ ਘੱਟ ਤੋਂ ਘੱਟ ਸਾਡੀ ਉਮਰ ਦੇ ਵਿੱਚ 10-15 ਵਾਰੀ ਟੁੱਟ ਗਿਆ। ਕੱਲ੍ਹ ਜਦੋਂ ਇਹ ਰਜਵਾਹਾ ਪੂਰਾ ਉੱਪਰ ਦੀ ਖੇਡ ਰਿਹਾ ਸੀਗਾ, ਓਵਰ ਪਾਣੀ ਸੀਗਾ, ਤਾਹਾਂ ਦੀ ਜਾ ਰਿਹਾ ਸੀਗਾ, ਅਸੀਂ ਇਸ ਨੂੰ ਆਪਣਾ ਐਸਡੀਓ ਸਾਹਿਬ ਨੂੰ, ਐਕਸੀਅਨ ਸਾਨੂੰ ਮਿਲਿਆ ਨਹੀਂ, ਜੇਈ ਨੂੰ ਕੋਲੇ ਜਾ ਕੇ ਕੋਠੀ ਦੇ ਵਿੱਚ ਅਸੀਂ ਉਹਨਾਂ ਨੂੰ ਬੇਨਤੀ ਕਰੀ ਵੀ ਸਾਡਾ ਰਜਵਾਹਾ ਬਹੁਤ ਉੱਤੋਂ ਦੀ ਫਿਰਦਾ ਗਾ, ਜੋ ਮੂਸਾ ਬ੍ਰਾਂਚ ਚੋਂ ਘਰਾਂਗਣਾ ਮਾਈਨਰ ਹੈਗਾ। ਉਹ ਕਹਿੰਦੇ ਜੀ ਅਸੀਂ ਘਟਾਉਣੇ ਆ, ਪਰ 24 ਘੰਟੇ ਦੇ ਬੀਤਣ ਦੇ ਬਾਵਜੂਦ ਵੀ ਉਹਨਾਂ ਨੇ ਪਾਣੀ ਨਹੀਂ ਘਟਾਇਆ। ਰਾਤ ਨੂੰ 11-12 ਵਜੇ ਇਹ ਰਜਵਾਹਾ ਟੁੱਟ ਗਿਆ ਹਰਜੀਵਨ ਸਿੰਘ ਮੈਂਬਰ ਦੇ ਖੇਤ ਵਿੱਚ। ਘੱਟ ਤੋਂ ਘੱਟ ਇਹਦਾ ਨੁਕਸਾਨ 100-150 ਕਿੱਲੇ ਨੂੰ ਹੋ ਗਿਆ। ਘਰਾਂ ਦੇ ਨਾਲ ਵੀ ਪਾਣੀ ਲੱਗ ਗਿਆ, ਮੇਰਾ ਵੀ ਘਰ ਨਾਲ ਹੈਗਾ, ਉੱਥੇ ਹੀ ਪਾਣੀ ਜਾ ਕੇ ਲੱਗ ਗਿਆ। ਤੇ ਮਹਿਕਮਾ ਕੋਈ ਸੁਣਦਾ ਨਹੀਂ। ਸਫਾਈ ਦੇਖੋ, ਤੁਸੀਂ ਵੀ ਦੇਖੀ ਹੋਊਗੀ, ਉਹ ਕੋਈ ਹਾਲ ਨਹੀਂ ਸਫਾਈ ਦਾ। 2-3 ਸਾਲ ਹੋ ਗਏ ਸਫਾਈ ਨੂੰ, ਬੰਨ੍ਹ ਵੱਜੇ ਪਏ ਨੇ। ਇਹਨਾਂ ਨੂੰ ਕਿਹਾ ਬੇਨਤੀ ਵੀ ਨਾ ਸਫਾਈ ਕਰਾਓ, ਨਾ ਸਾਡੀ ਕੱਸੀ ਤੋਕੀ ਬਣਨੀ ਸੀਗੀ, ਜਿਹੜੀ ਗਾਹਾਂ ਵਾਲੇ ਸਾਲ ਤੇ ਲੈ ਗਈ। ਸਾਡੇ ਨਾਲ ਬਹੁਤ ਧੱਕਾ ਹੋ ਰਿਹਾ। 49 ਸਾਲ ਇਹ ਕੱਸੀ ਬਣੀ ਨੂੰ ਹੋ ਗਏ। ਸਾਰੇ ਸੂਏ ਤੋਂ ਮਗਰੋਂ ਬਣ ਕੇ ਪਹਿਲਾਂ ਬਣ ਗਏ, ਪੱਕੇ ਖਾਲੇ ਤੋਂ ਪਹਿਲਾਂ ਬਣ ਗਏ। ਸਾਡਾ ਬਹੁਤ ਭੈੜਾ ਹਾਲ ਆ, ਸਾਡੇ ਘਰ ਵੀ ਡੁੱਬਦੇ ਨੇ, ਸਾਡੇ ਖੇਤ ਵੀ ਡੁੱਬਦੇ ਨੇ। ਕਾਫੀ ਹੁਣ ਨੁਕਸਾਨ ਆ। ਕਣਕਾਂ ਦੋ ਦੋ ਵਾਰੀ ਬੀਜੀਆਂ ਨੇ, ਪਹਿਲਾਂ ਸੁੰਡੀ ਨੇ ਖਾ ਲਈਆਂ, ਕਣਕ ਨੂੰ ਅੱਗ ਨਹੀਂ ਲਾਉਣ ਦੀ ਜੀਰੀ ਨੂੰ, ਤੇ ਹੁਣ ਸਾਡੀ ਮਤਲਬ ਪਾਣੀ ਨੇ ਮਾਰਤੀਆਂ। ਹਾਲਾਤ ਬਹੁਤ ਮਾੜੇ ਨੇ। ਇਸ ਦੇ ਵਿਰੁੱਧ ਦੇ ਸੰਬੰਧ ਦੇ ਵਿੱਚ ਜਿੰਨੇ ਕਿਸਾਨਾਂ ਦੀ ਫਸਲ ਮਰੀ ਆ, ਇਹਨਾਂ ਨੂੰ ਮੁਆਵਜ਼ਾ ਮਿਲਣ ਦਾ ਵੀ ਹੱਕ ਬਣਦਾ, ਕਿਉਂਕਿ ਹੁਣ ਇਹ ਤੋਂ ਬਾਅਦ ਕਣਕ ਨਹੀਂ ਬੀਜਦੀ, ਕਣਕ ਬੀਜਣ ਦਾ ਟਾਈਮ ਗਿਆ। ਤੇ ਇਸ ਕਰਕੇ ਬੇਨਤੀ ਆ ਪ੍ਰਸ਼ਾਸਨ ਨੂੰ ਵੀ, ਨਹਿਰੀ ਮਹਿਕਮੇ ਨੂੰ ਵੀ, ਨੱਕਾ ਪੱਕਾ ਕਰਾਇਆ ਜਾਵੇ, ਛੇਤੀ ਤੋਂ ਛੇਤੀ ਹੈਡ ਬੰਦ ਕਰਾ ਕੇ ਸਾਡਾ ਟਕਿਆ ਕੀਤਾ ਜਾਵੇ।
ਠੀਕ ਹੈ ਜੀ।